ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਫਿਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਨਵੀਂ ਵੈਰਾਈਟੀ ਦੇ ਨਾਲ, ਕਢਾਈ ਵਾਲੇ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ। ਇਸ ਵੀਡੀਓ ਦੇ ਵਿੱਚ ਲੈ ਕੇ ਆਏ ਕਢਾਈ ਵਾਲੇ ਸੂਟ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਨਵੇਂ ਆਏ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦਿਖਾਵਾਂਗੇ ਕਢਾਈਆਂ ਵਾਲੇ ਸੂਟ। ਕਲਰ ਡਿਜ਼ਾਈਨ ਕੱਲਾ ਕੱਲਾ ਪੀਸ ਦਿਖਾਇਆ, ਡਿਜ਼ਾਈਨ ਸਾਰੇ ਦਿਖਾਏ ਆ। ਵਰਕ ਵਾਲੇ ਦੁਪੱਟੇ ਆ ਜੀ, ਕੱਢੇ ਹੋਏ ਦੁਪੱਟੇ। ਮਸਲੀਨ ਦਾ ਕੱਪੜਾ ਹੈ, ਫਿਓਨਾ ਕਰੇਬ ਦਾ ਕੱਪੜਾ ਹੈ, ਕਰੇਬ ਦਾ ਕੱਪੜਾ, ਨੈਚੁਰਲ ਕਰੇਬ ਹੈ, ਮਸਲੀਨ ਹੈ, ਬਚਿੱਤਰਾ ਮਸਲੀਨ ਹੈ, ਵਧੀਆ ਕੱਪੜੇ 'ਚ ਆਇਆ ਹੈ। ਰੇਟ ਹੈਗਾ ਸਿਰਫ ਛੇ ਸੌ ਰੁਪਏ ਦਾ ਸੂਟ ਹੈ ਜੀ। All over India delivery free ਹੈ ਜੀ। ਡਿਲੀਵਰੀ ਚਾਰਜਸ ਕੋਈ ਨਹੀਂ ਇਹਨਾਂ ਸੂਟਾਂ 'ਤੇ, ਕਢਾਈ ਵਾਲੇ ਸੂਟਾਂ 'ਤੇ ਕੋਈ ਡਿਲੀਵਰੀ ਚਾਰਜਸ ਨਹੀਂ ਹੋਊਗਾ ਜੀ। ਆਲ ਓਵਰ ਇੰਡੀਆ ਡਿਲੀਵਰੀ ਬਿਲਕੁਲ ਫ੍ਰੀ। ਰੇਟ ਹੋਊਗਾ ਜੀ ਸਿਰਫ ਛੇ ਸੌ ਰੁਪਏ ਦਾ ਸੂਟ। ਕੱਢੇ ਹੋਏ ਦੁਪੱਟੇ, ਵਰਕ ਦੁਪੱਟੇ ਜੀ, ਮਸਲੀਨ ਦਾ ਕੱਪੜਾ ਹੈ, ਆਲ ਓਵਰ ਸੂਟ ਨੇ, ਵਰਕ ਦੁਪੱਟੇ ਹੈ, ਸੈਮੀ ਪਿਓਰ ਦਾ ਦੁਪੱਟਾ ਹੈ, ਮਸਲੀਨ ਦਾ ਦੁਪੱਟਾ ਹੈ, ਚਨੂਨ ਦਾ ਦੁਪੱਟਾ, ਚੀਨ ਮੀਨ ਦੇ ਦੁਪੱਟੇ ਨਾਲ ਵੀ ਹੈਗੇ ਆ। ਕਰੇਬ ਦੇ ਕੱਪੜੇ ਚੀਨ ਮੀਨ ਦੇ ਦੁਪੱਟੇ ਆ, ਚਨੂਨ ਦੇ ਦੁਪੱਟੇ ਨਾਲ ਹੈ ਜੀ। ਮਸਲੀਨ ਦੇ ਨਾਲ ਸੈਮੀ ਪਿਓਰ ਦਾ ਦੁਪੱਟਾ ਤੇ ਮਸਲੀਨ ਦਾ ਹੀ ਦੁਪੱਟਾ ਨਾਲ ਹੈ। ਕਲਰ ਡਿਜ਼ਾਈਨ ਸਾਰੇ ਜੀ ਡਿਟੇਲ ਨਾਲ ਦਿਖਾਇਆ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ। ਲਾਈਟ ਕਲਰ ਮਿਲ ਜਾਣਗੇ, ਡਾਰਕ ਕਲਰ ਮਿਲ ਜਾਣਗੇ। ਰੇਟ ਹੈਗਾ ਸਿਰਫ ਛੇ ਸੌ ਰੁਪਏ ਦਾ ਸੂਟ ਹੈ ਜੀ। ਆਲ ਓਵਰ ਇੰਡੀਆ ਡਿਲੀਵਰੀ ਬਿਲਕੁਲ ਫ੍ਰੀ ਹੈ। ਆਨਲਾਈਨ ਮੰਗਵਾਉਣਾ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ, ਕੋਈ ਡਿਲੀਵਰੀ ਚਾਰਜਸ ਨਹੀਂ ਹੋਊਗਾ। ਜੋ ਸੂਟ ਦਾ ਰੇਟ ਹੈ ਛੇ ਸੌ ਰੁਪਏ, ਉਹੀ ਲਵਾਂਗੇ ਜੀ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ, ਡਿਟੇਲ ਨਾਲ ਵੀਡੀਓ ਬਣਾਈ ਹੈ ਸੂਟਾਂ ਦੀ, ਕਢਾਈ ਵਾਲੇ ਸੂਟਾਂ ਦੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ। ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਨਵੇਂ ਆਏ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾ ਕਰੂਗੀ ਜੀ। ਕਲਰ ਡਿਜ਼ਾਈਨ ਦੇਖ ਲਓ, ਸ਼ਾਨਦਾਰ, ਬਹੁਤ ਸ਼ਾਨਦਾਰ ਕਲਰ ਡਿਜ਼ਾਈਨ ਹੈ। ਚੁੰਨੀਆਂ ਦੇ ਵਰਕ ਹੈ ਸਾਈਡ ਤੇ, ਫਿਓਨਾ ਕਰੇਬ ਦਾ ਕੱਪੜਾ ਹੈ ਵਾਲਾ ਔਰ ਵਾਈਟ ਕਢਾਈ ਦੀ ਕੰਬੀਨੇਸ਼ਨ ਹੈ। ਕੰਬੀਨੇਸ਼ਨ ਬਹੁਤ ਸ਼ਾਨ ਸ਼ਾਨਦਾਰ ਹੈ ਜੀ, ਰੰਗਾਂ ਦੀ, ਡਿਜ਼ਾਈਨਾਂ ਦੀ ਕੰਬੀਨੇਸ਼ਨ ਬਹੁਤ ਵਧੀਆ ਹੈ ਜੀ। ਪੂਰਾ ਸੂਟ ਆ, ਆਲ ਓਵਰ ਸੂਟ ਹੈ ਜੀ। ਕਲਰ ਡਿਜ਼ਾਈਨ ਬਹੁਤ ਸਾਰੇ ਨੇ, ਲਾਈਟ ਕਲਰ ਵੀ ਹੈਗੇ ਆ, ਡਾਰਕ ਕਲਰ ਵੀ ਹੈਗੇ ਆ। ਆ ਦੇਖੋ ਜੀ, ਫੁੱਲ ਪੱਲੇ ਦੇ ਕਢਾਈ ਆ, ਫੁੱਲ ਪੱਲਾ ਵਰਕ ਹੈ ਜੀ, ਸਾਰਾ ਪੱਲਾ ਵਰਕ ਹੈ। ਦੁਪੱਟਾ ਮਸਲੀਨ ਦਾ ਦੁਪੱਟਾ, ਫੁੱਲ ਸਾਈਜ਼ ਮਸਲੀਨ ਦਾ ਦੁਪੱਟਾ ਜੀ, ਵਰਕ ਦੁਪੱਟਾ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਲਾਈਟ ਕਲਰ ਮਿਲ ਜਾਣਗੇ, ਡਾਰਕ ਕਲਰ ਮਿਲ ਜਾਣਗੇ। ਕਲਰਾਂ ਦੀ ਕੰਬੀਨੇਸ਼ਨ ਵੀ ਬਹੁਤ ਸ਼ਾਨਦਾਰ ਹੈ। ਜਿਵੇਂ ਕਿ ਹੁਣ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਮੂਹਰੇ, ਇਸ ਕਰਕੇ ਕਢਾਈਆਂ ਲੈ ਕੇ ਆਏ ਜੀ। ਕਢਾਈਆਂ ਦੀ ਵੀਡੀਓ ਹੋਰ ਵੀ ਬਹੁਤ ਲੈ ਕੇ ਆਵਾਂਗੇ।
ਹੋਰ ਕਢਾਈਆਂ ਦੀ ਵੀਡੀਓ ਚਾਹੀਦਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਹੋਰ ਵੀ ਕਢਾਈਆਂ ਦੀ ਵੀਡੀਓ ਲੈ ਕੇ ਆਵਾਂਗੇ ਇਸੇ ਚੈਨਲ ਤੇ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ। ਬਹੁਤ ਸ਼ਾਨਦਾਰ ਕਲਰਾਂ ਦੀ ਕੰਬੀਨੇਸ਼ਨ ਹੈ ਜੀ। ਘਰ ਬੈਠੇ ਹੋਏ ਤੁਸੀਂ ਆਨਲਾਈਨ ਮੰਗਾ ਸਕਦੇ ਹੋ, ਆਲ ਇੰਡੀਆ ਦੇ ਵਿੱਚ ਕਿਤੇ ਵੀ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ ਜੀ। ਆਨਲਾਈਨ ਮੰਗਵਾਉਣ ਲਈ ਸ਼ਿਪਿੰਗ ਚਾਰਜ ਬਿਲਕੁਲ ਕੋਈ ਨਹੀਂ ਲੱਗੂਗਾ ਇਹਦੇ 'ਤੇ। ਆਲ ਇੰਡੀਆ ਡਿਲੀਵਰੀ ਫ੍ਰੀ ਕਢਾਈ ਵਾਲੇ ਸੂਟਾਂ ਦੀ। ਰੇਟ ਹੈਗਾ ਸਿਰਫ ਛੇ ਸੌ ਰੁਪਏ ਦਾ ਸੂਟ ਹੈ ਜੀ। ਦੁਪੱਟਾ ਵੀ ਵਰਕ ਹੈ, ਆਲ ਓਵਰ ਸੂਟ ਹੈ, ਵਧੀਆ ਕੱਪੜਾ ਹੈ। ਕਲਰ ਡਿਜ਼ਾਈਨ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਲਕੋਜੀ ਮਸਲੀਨ, ਕਢਾਈ ਪੂਰੇ ਪੱਲੇ ਦਾ ਵਰਕ ਹੈ, ਦੁਪੱਟਾ ਕੱਢਿਆ, ਸ਼ਾਨਦਾਰ ਦੁਪੱਟੇ ਦੀ ਕਢਾਈ ਹੈ ਜੀ, ਵਧੀਆ। ਕਲਰਾਂ ਦੀ ਕੰਬੀਨੇਸ਼ਨ ਵੀ ਵਧੀਆ ਹੈ, ਦੁਪੱਟਿਆਂ ਦੀ ਦੁਪੱਟਿਆਂ ਦੀ ਕਢਾਈ ਵੀ ਵਧੀਆ ਜੀ। ਸੈਮੀ ਪਿਓਰ ਦਾ ਦੁਪੱਟਾ, ਮਸਲੀਨ ਦਾ ਦੁਪੱਟਾ, ਚਨੂਨ ਦਾ ਦੁਪੱਟਾ, ਇੱਦਾਂ ਮੈਚਿੰਗ ਕੰਬੀਨੇਸ਼ਨ ਇਹਨਾਂ ਦਾ। ਰੇਟ ਹੈਗਾ ਸਿਰਫ ਛੇ ਸੌ ਰੁਪਏ ਦਾ ਸੂਟ ਹੈ ਜੀ। ਘਰ ਬੈਠੇ ਆਨਲਾਈਨ ਮੰਗਵਾ ਸਕਦੇ ਹੋ ਜੀ। ਜਿਹੜਾ ਪੀਸ ਮੰਗਾਓਗੇ ਸੇਮ ਹੀ ਭੇਜਾਂਗੇ। ਬਸ ਇੱਕ ਰਿਕੁਐਸਟ ਹੈ ਕਿ ਪੇਮੈਂਟ ਸਾਡੀ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਦੀ ਸੁਵਿਧਾ ਨਹੀਂ ਹੈਗੀ ਆਪਣੇ ਕੋਲੇ, ਆਨਲਾਈਨ ਹੀ ਪੇਮੈਂਟ ਲੈਂਦੇ ਹਾਂ। ਜੋ ਚੀਜ਼ ਮੰਗਾਓਗੇ ਸੇਮ ਹੀ ਭੇਜਾਂਗੇ ਜੀ। ਇਹ ਵਾਲਾ ਹੈਗਾ ਸ਼ਿਮਰ ਦਾ ਸੂਟ, ਇਹ ਸ਼ਿਮਰ ਦਾ ਹੀ ਡਿਜ਼ਾਈਨ, ਇੱਕ ਹਰ ਇੱਕ ਡਿਜ਼ਾਈਨ ਦਾ ਇੱਕ ਪੀਸ ਖੋਲ੍ਹ ਕੇ ਦਿਖਾ ਰਹੇ ਹਾਂ ਜੀ, ਦੁਪੱਟਾ ਵੀ ਔਰ ਸੂਟ ਵੀ। ਇਹ ਹੈਗੀ ਆ ਮਸਲੀਨ, ਸ਼ਿਮਰ ਦੇ, ਮਸਲੀਨ ਦੇ, ਬਚਿੱਤਰਾ ਦੇ, ਮਸਲੀਨ ਦੇ ਕਲਰ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ ਜੀ। ਕਰੇਵ, ਨੈਚੁਰਲ ਕਰੇਵ ਹੈ, ਫਿਓਨਾ ਕਰੇਵ ਦੇ ਆ। ਜਿਹੜੀ ਚੀਜ਼ ਜਿਹੜਾ ਪੀਸ ਮੰਗਾਓਗੇ ਸੇਮ ਹੀ ਭੇਜਾਂਗੇ। ਔਰ ਮੇਰੀ ਪੁਰਾਣੀ ਵੀਡੀਓ ਦੇ ਵਿੱਚ ਕਮੈਂਟ ਵੀ ਚੈੱਕ ਕਰ ਸਕਦੇ ਹੋ ਤੁਸੀਂ। ਜਿੰਨਾ ਵੀ ਆਨਲਾਈਨ ਆਰਡਰ ਭੇਜੇ ਨੇ ਸਭ ਨੂੰ ਸੇਮ ਆਰਡਰ ਮਿਲੇ ਆ, ਸੇਮ ਚੀਜ਼ ਹੀ ਮਿਲੀ ਹੈ ਜਿਹੜੀ ਦਿਖਾਈ ਹੈ। ਜੈਨੂਅਨ ਚੀਜ਼ ਭੇਜਦੇ ਆ ਜੀ, ਤੁਸੀਂ ਘਰ ਬੈਠੇ ਕਿਤੇ ਵੀ ਆਨਲਾਈਨ ਮੰਗਵਾ ਸਕਦੇ ਹੋ। ਆਹ ਲਈ ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਕਿੰਨੀ ਸ਼ਾਨਦਾਰ ਆ। ਤਿਉਹਾਰਾਂ ਦਾ ਸੀਜ਼ਨ ਆ ਰਿਹਾ, ਡਾਰਕ ਕਲਰ, ਲਾਈਟ ਕਲਰ ਸਾਰੇ ਮਿਲ ਜਾਣਗੇ ਅਵੇਲੇਬਲ ਆਪਣੇ ਕੋਲੇ। ਇਸ ਤੋਂ ਇਲਾਵਾ ਵੀ ਹੋਰ ਵੀ ਕਢਾਈਆਂ ਦੀ ਫੋਟੋ ਚਾਹੀਦੀ ਹੋਵੇ ਤਾਂ WhatsApp 'ਤੇ ਮੈਸੇਜ ਕਰ ਸਕਦੇ ਹੋ। ਸਕਰੀਨ 'ਤੇ WhatsApp number ਚੱਲ ਰਿਹਾ, ਮੈਸੇਜ ਕਰਕੇ WhatsApp 'ਤੇ ਹੋਰ ਕਢਾਈਆਂ ਦੀ ਫੋਟੋ ਮੰਗਵਾ ਕੇ ਦੇ ਸਕਦੇ ਹੋ। ਇਸ ਤੋਂ ਹੈਵੀ ਰੇਂਜ ਵਾਲੇ ਚਾਹੀਦੇ ਉਹ ਵੀ ਆਪਣੇ ਕੋਲ ਹੁੰਦੇ, ਉਹਨਾਂ ਦੀ ਫੋਟੋ ਪਾ ਦਾਂਗੇ ਅਗਰ ਚਾਹੀਦੇ ਹੋਏ ਤਾਂ। ਸੱਤ ਸੌ, ਅੱਠ ਸੌ।